ਮਹਾਰਾਜ, ਇਹਨਾਂ ਓਵਰਲੋਡ ਇੰਨੀ ਗੱਡੀ ਹੋਈ ਹੋਈ ਹੈ ਕਿ ਇਹਨਾਂ ਨੂੰ ਬੜੀ ਵਾਰੀ ਸਮਝਾਈਦਾ ਸੀ ਕਿ ਇੰਨਾ ਲੋਡ ਨਾ ਕਰਿਆ ਕਰੋ। ਇੱਥੇ ਬੜੀ ਤੇਜ਼ੀ ਨਾਲ ਮੋੜਦੇ ਆ। ਅੱਗੇ ਵੀ ਦੋ ਤਿੰਨ ਵਾਰੀ ਇਹ ਨਾਲ ਦੇ ਸ਼ਟਰ ਵੀ ਤੋੜ ਗਏ ਸੀ, ਇੱਕ ਵਾਰੀ ਅੱਗੇ ਬਿਜਲੀ ਦੇ ਖੰਭਾ ਵੀ ਤੋੜ ਗਏ ਸੀ ਤੇ ਉਸ ਤੋਂ ਬਾਅਦ ਅੱਜ ਫਿਰ ਇੱਕ ਹਾਦਸਾ ਉਹ ਕਰਤਾ ਇਹਨਾਂ ਨੇ।
ਕਿੰਨੇ ਵਜੇ ਦਾ ਹਾਦਸਾ ਹੋਇਆ ਤੁਹਾਡੇ ਕੋਲ?
ਇਹ ਕਿੰਨੇ ਕੁ ਵਜੇ ਦਾ? 1:30 ਵਜੇ ਦਾ ਗੱਲ ਬੋਲੇ।
1:30 ਵਜੇ ਤੇ।
ਇਹ ਹਰ ਵਾਰੀ ਏਦਾਂ ਹੀ ਲੰਘਦੇ ਨੇ?
ਬਹੁਤ ਵਾਰੀ ਇਹਨਾਂ ਨੂੰ ਸਮਝਾਇਆ, ਬਹੁਤ ਵਾਰੀ ਸਮਝਾਇਆ, ਨਹੀਂ ਸਮਝਦੇ। ਉਹ ਛੱਤ ਤਿੱਕਰ ਲੋਡ ਭਰਿਆ ਉਹ ਕੀਤਾ ਹੋਇਆ।
ਇਹੀ ਆਟੋ ਵਾਲੇ ਲੰਘਦੇ ਸੀ, ਕੋਈ ਹੋਰ ਵੀ ਲੰਘਦੇ ਸੀਗੇ?
30-35 ਹਜ਼ਾਰ ਰੁਪਏ ਤੋਂ ਉੱਪਰ ਦਾ ਨੁਕਸਾਨ ਹੈ ਜੀ। ਅਜੇ ਬ੍ਰੇਕੇਜ ਬਹੁਤ ਹੈਗੀ ਹੈ, ਕਿਉਂ ਕੰਮ ਸ਼ੀਸ਼ੇ ਦਾ।
ਹੋਰ ਵੀ ਲੰਘਦੇ ਨੇ?
ਬਹੁਤ ਆਟੋ ਲੰਘਦੇ ਆ ਜੀ, ਓਵਰਲੋਡ ਲੰਘਦੇ ਸਾਰੇ।
ਛੋਟੀ ਜੀ ਗਲੀ ਹੈ ਇਹਦੇ ਵਿੱਚ।
ਛੋਟੀ ਜੀ ਗਲੀ ਹੈਗੀ ਹੈ।
ਛੋਟਾ ਹਾਥੀ।
ਮਾਲ ਵੀ ਬਹੁਤ ਓਵਰਲੋਡ।
ਬਹੁਤ ਓਵਰਲੋਡ ਹੈ, ਤੁਸੀਂ ਦੇਖ ਸਕਦੇ ਹੋ। ਇਹ ਸਾਰਾ ਕੱਪੜਾ ਜੀ, ਸ਼ਾਲਾਂ ਆ।
ਇੱਥੇ ਨੇੜੇ ਤੇੜੇ ਹੀ ਹੈ?
ਇਹ ਇੱਧਰ ਪਿੱਛੇ ਗਲੀ 'ਚ ਹੀ ਜਾਂਦੇ ਜੀ। ਇਹ ਰੋਜ਼ ਦੇ ਮੇਰੇ ਕੋਲ ਘੱਟੋ ਘੱਟ 50-60 ਜਾਂਦੇ ਆ।
ਪਹਿਲਾਂ ਕੰਪਲੇਂਟ ਨਹੀਂ ਕੀਤੀ?
ਮਾਲਕ ਨਹੀਂ ਆਇਆ ਜੀ ਅਜੇ ਤੱਕ।
ਕੀ ਕਹਿੰਦੇ, ਗੱਲਬਾਤ ਕੀਤੀ?
ਉਹ ਕਹਿੰਦੇ ਨਹੀਂ ਜੀ, ਤੁਸੀਂ ਆਪੇ ਨਿਪਟਿਓ। ਉਹ ਡਰਾਈਵਰ ਦਾ ਕਸੂਰ ਹੈ, ਸਾਡਾ ਨਹੀਂ ਕਸੂਰ।
ਆਏ ਸੀਗੇ ਮਾਲਕ?
ਨਹੀਂ ਜੀ, ਕੋਈ ਨਹੀਂ ਆਇਆ।
ਤੇ ਹੁਣ ਕੀ ਕਹਿ ਕੀ ਰਿਹਾ ਡਰਾਈਵਰ?
ਬਸ ਇਹੀ ਡਰਾਈਵਰ ਕਹਿੰਦਾ ਆਂਦੇ ਆਂਦੇ ਆਂਦੇ, ਬਸ ਇਹੀ ਕਹਿ ਰਹੇ।
ਕੋਈ ਸੱਟ ਚੋਟ ਲੱਗੀ ਹੈ?
ਨਹੀਂ, ਸੱਟ ਤੋਂ ਬਚ ਗਏ। ਅੱਗੇ ਇੱਥੇ ਨਾ ਥੜੀ ਦੇ ਸਾਰੇ ਲੇਬਰ ਰੋਟੀ ਖਾਂਦੀ ਹੈ, ਕੁਦਰਤੀ ਰੋਟੀ ਖਾਂਦੀ, ਬਚਾਅ ਹੋ ਗਿਆ ਇਹਨਾਂ ਦਾ। ਇਹ ਕੋਈ ਪਾਣੀ ਪੀਣ ਗਿਆ, ਕੋਈ ਇੱਧਰ ਖੜਾ ਸੀ, ਨਹੀਂ ਤਾਂ ਉਹਨਾਂ ਦਾ ਬਹੁਤ ਜਾਨੀ ਨੁਕਸਾਨ ਹੋਣਾ ਸੀ।
ਤੇ ਹੁਣ ਥਾਣੇ ਰਿਪੋਰਟ ਦਿੱਤੀ?
ਨਹੀਂ, ਅਜੇ ਕੀਤੀ ਨਹੀਂ।
ਅੱਛਾ।
ਅਜੇ ਨਹੀਂ ਕੀਤੀ।
ਕੀ ਚਾਹੁੰਦੇ ਹੋ ਮੰਗ?
ਅਸੀਂ ਚਾਹੁੰਦੇ ਹਾਂ ਕਿ ਸਾਡਾ ਭਰਪਾਈ ਭਰ ਦੇਵੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਸਿੱਬਲ।
ਇਹ ਤੁਹਾਡੀ ਦੁਕਾਨ ਹੈ ਜਿੱਥੇ
ਇਹ ਨਾਲ ਦੀ।
ਅੱਛਾ ਜੀ।
ਇਹ ਮੈਂ ਚੇਅਰਮੈਨ ਹੈਗਾ ਇੱਥੇ ਨਾਲ ਤੁਹਾਡੇ।
ਕਿੰਨਾ ਕੁ ਨੁਕਸਾਨ ਹੋਇਆ ਮੈਨੂੰ?
ਦੇਖੋ, ਨੁਕਸਾਨ ਤਾਂ ਨੁਕਸਾਨ, ਚਾਹੇ 1 ਰੁਪਏ ਦਾ ਹੋਵੇ, ਚਾਹੇ ਲੱਖ ਦਾ ਹੋਵੇ, ਨੁਕਸਾਨ ਹੋਇਆ। ਓਵਰਲੋਡ ਗੱਡੀ ਕਰਕੇ ਥੋੜਾ ਜਿਹਾ ਇਹਨੂੰ ਨਵਾਂ ਸੀ ਬੰਦਾ, ਇਹਨੂੰ ਸਹੀ ਸਾਹਮਣੇ ਨਹੀਂ ਆਈ। ਮਗਰ ਇੱਕ ਗੱਲ ਹੈ, ਫਿਰ ਵੀ ਉਹ ਗਰੀਬ ਬੰਦੇ ਕਰਕੇ ਅਸੀਂ ਕਹਿੰਦੇ ਹਾਂ ਨੁਕਸਾਨ ਭਰਨ ਵਾਸਤੇ ਤਿਆਰ ਹੈ, ਇਹਦੇ ਤੇ ਕਾਰਵਾਈ ਕੋਈ ਨਾ ਕੀਤੀ ਜਾਵੇ ਬਸ।
अख्तर जी, ये आप गाड़ी लेके जा रहे हो, इतना लोड भरा हुआ है जी इसमें, ये शाले लेके जा रहे हो, ओवरलोड है, तो आज इसी की वजह से यहाँ पर पलट गया है, नुकसान हुआ है, क्या कहना चाहोगे इसके बारे में?
मैं वो नुकसान भर रहा हूँ, दे रहे हो।
पर तो आज तो आप भर दोगे? अगर कोई जानी नुकसान हो जाता, कोई बंदा नीचे आ जाता।
नहीं, गलती हो नहीं, गलती हो गया।
गलती हो गया, मैं बोला पाजी को कि आज के बाद फिर नहीं करूँगा।
आप चंद पैसों के लिए किसी की जान को खतरे में डाल रहे हो, ये आप मानते हो?
ਇੰਨਾ ਓਵਰਲੋਡ ਕਿਉਂ ਭਰਦੇ ਹੋ ਤੁਸੀਂ ਜਦੋਂ ਤੁਹਾਡੀ
आगे से नहीं करूँगा।
पाजी, आगे बात नहीं होगा ऐसा।
8 ਲੱਖ ਹੈ, ਮੈਂ ਅੱਗੇ ਵਾਸਤੇ
आगे बात नहीं करेगा ये सब काम में, दोबारा नहीं करेगा।
आगे से गलती नहीं
गलती नहीं होगा पाजी।
आगे से तो नहीं ऐसा लेके जाओगे?
ਦੇਖਿਆ ਉਧਰ
नहीं।
अब ना तो तुम्हारी गाड़ी का नंबर है।
ਕਿੰਨਾ ਨੁਕਸਾਨ ਹੋਇਆ?
नंबर प्लेट है।
नंबर प्लेट है ही नहीं।
अंदर में रखा हुआ है।
अरे भैया, अंदर क्या कर रही है भाई साहब? बाहर तो देखेगी ना।
वो टूट गया था ना ये।
ਬਾਊ ਆਇਆ ਤੇਰਾ? ਬਾਊ ਆਇਆ?
हाँ, ये चीज टूट गया था ना, तो इसी वजह से टूट
एक बंदा मार के आप अंदर से थोड़ी टूटेगा।
ਬਾਊ ਆਇਆ ਤੇਰਾ?
नहीं, वो नहीं है।
ਬਾਊ ਦੇ ਕਹਿਣ ਤੇ ਤੁਸੀਂ ਲੋਡ ਕਿਉਂ ਕਰ ਲੈਂਦੇ ਹੋ ਇੰਨਾ ਮਾਲ?
मैं बोला उसको, आया ही नहीं। बोलता है कि मेरे को क्या मतलब। मैं
क्या फायदा बाबू का जब बाबू आपके पास आपका सहारा ही नहीं बन रहा?
कोई आगे
क्या नाम है फैक्ट्री का?
मैं अभी ला के पैसा।
क्या?
हाँ।
फैक्ट्री कौन सी है?
इधर है, अंदर में है।
नाम क्या है? नाम तो बताओ।
नाम मालूम नहीं है वो। ये
कितने सालों से काम कर रहे हो फैक्ट्री में?
ये मैं अभी नया डाला हूँ।
नया नया।
मैं आज दो बार लेके जा रहा हूँ बस। हाँ, दूसरी बार है ये।
तुमको ऑटो चलाना आता है?
हाँ।
फिर ये कैसे पलटी मार गया?
वो ऐसे
वो थोड़ा ओवरलोड था, यहाँ पे गड्ढा था, इसके वजह से।
मतलब मानते हो ना ओवरलोड था?
हाँ।
गलती हो गया कोई।
क्यों लेके जाते हो ओवरलोड?
आगे से
तो आगे से नहीं होगा। हाँ?
बाबू का नाम बताओ।
माल का, जिसका माल है उसका नाम बताओ।
उसका नाम याद नहीं है, वो साल वाला है, वही लेके जाता है। जो साल
तुम वहाँ पे काम करते कितना समय हो गया?
मैं उसके पास में काम नहीं चलता, मैं गाड़ी चलाता हूँ। आज दूसरा दिन।
काम नहीं करता।